ਪੰਜਾਬ ਦੇ ਅੰਦਰ ਵੱਖ-ਵੱਖ ਥਾਵਾਂ ਤੇ ਮਾਮਲੇ ਸਾਹਮਣੇ ਆ ਰਹੇ ਨੇ, ਜਿੱਥੇ ਕੁਝ ਲੋਕਾਂ ਦੇ ਵੱਲੋਂ ਗਊ ਤਸਕਰੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਵੀ ਗੌਰਕਸ਼ਾ ਦੇ ਸਦੱਸਿਆਂ ਦੇ ਵੱਲੋਂ ਇੱਕ ਜਿਹੜਾ ਵੱਡਾ ਕੰਟੇਨਰ ਫੜਿਆ ਗਿਆ, ਜਿਸ ਦੇ ਵਿੱਚ ਗੋਮਾਂਸ ਜਿਹੜਾ ਉਹ ਸਪਲਾਈ ਕਰਨ ਦੀ ਤਿਆਰੀ ਸੀ। ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਰਾਜਸਥਾਨ ਦੇ ਵਿੱਚੋਂ ਇਹ ਜਿਹੜੀ ਸਪਲਾਈ ਹੋ ਰਹੀ ਸੀ ਅਤੇ ਪੰਜਾਬ ਦੇ ਰਸਤੇ ਇਸਨੇ ਯੂਪੀ ਦੇ ਸਹਾਰਨਪੁਰ ਜਾਣਾ ਸੀ, ਲੇਕਿਨ ਜਿਹੜੇ ਗੋਰਕਸ਼ਾ ਦਲ ਦੇ ਸਦੱਸਿਆ ਸੀ ਉਹਨਾਂ ਦੇ ਵੱਲੋਂ ਜਿਹੜੀ ਆ ਅਚਨਚੇਤ ਇਹ ਚੈਕਿੰਗ ਕੀਤੀ ਗਈ। ਸ਼ੱਕ ਉਹਨਾਂ ਨੂੰ ਇੱਕ ਕੰਟੇਨਰ ਤੇ ਹੋਇਆ, ਜਿਸ ਤੋਂ ਬਾਅਦ ਜਿਹੜੀ ਸੂਚਨਾ ਉਹ ਪੁਲਿਸ ਨੂੰ ਦਿੱਤੀ ਗਈ ਹੈ। ਮੌਕੇ ਤੇ ਜਿਹੜੀ ਆ ਪੁਲਿਸ ਪਹੁੰਚੀ ਆ ਅਤੇ ਗੋਮਾਂਸ ਜਿਹੜਾ ਉਹ ਬਰਾਮਦ ਹੋਇਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੀ ਇਸ ਤਰੀਕੇ ਦੀਆਂ ਜਿਹੜੀਆਂ ਉਹ ਖਬਰਾਂ ਸਾਹਮਣੇ ਆਉਂਦੀਆਂ ਨੇ, ਜਦੋਂ ਇਹ ਪਤਾ ਲੱਗਦਾ ਵੀ ਗੋਮਾਂਸ ਦੀ ਜਿਹੜੀ ਆ ਉਹ ਤਸਕਰੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਵੀ ਗੋ ਤਸਕਰ ਜਿਹੜੇ ਨੇ ਉਹਨਾਂ ਦੀ ਸੰਖਿਆ ਦੇ ਵਿੱਚ ਬੜੋਤਰੀ ਹੋ ਰਹੀ ਹੈ, ਲੇਕਿਨ ਗੋ ਸੇਵਾ ਸੰਸਥਾਵਾਂ ਦੇ ਵੱਲੋਂ ਗੋ ਤਸਕਰਾਂ ਦੇ ਉੱਤੇ ਲਗਾਤਾਰ ਜਿਹੜਾ ਐਕਸ਼ਨ ਲਿੱਤਾ ਜਾ ਰਿਹਾ। ਪਟਿਆਲਾ ਪੁਲਿਸ ਦੇ ਵੱਲੋਂ ਵੀ ਜਿਹੜਾ ਮਾਮਲਾ ਦਰਜ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਦੇਵੀਗੜ੍ਹ ਰੋਡ ਸਥਿਤ ਕੱਲ ਬਾਰਾਂ ਵਜੇ ਦੇ ਕੋਲ ਇੱਕ ਜਿਹੜਾ ਟੈਂਕਰ ਗਊ ਦੇ ਨਾਲ ਭਰਿਆ ਹੋਇਆ, ਉਹਦੇ ਵਿੱਚ ਅੱਠ ਗਾਂ ਅਤੇ ਛੇ ਨੰਦੀ ਜਿਹੜੇ ਉਹ ਬਰਾਮਦ ਕੀਤੇ ਗਏ। ਮੌਕੇ ਤੇ ਪੁਲਿਸ ਪਾਰਟੀ ਨੇ ਗੋ ਤਸਕਰਾਂ ਨੂੰ ਗ੍ਰਿਫਤਾਰ ਕਰ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰ ਉਹਨਾਂ ਦਾ ਰਿਮਾਂਡ ਲਿਆ ਜਾ ਰਿਹਾ। ਜਾਣਕਾਰੀ ਦੇ ਅਨੁਸਾਰ ਰਾਜਸਥਾਨ ਤੋਂ ਇਹ ਟੈਂਕਰ ਚੱਲ ਉੱਥੋਂ ਇਹਨਾਂ ਨੇ ਸਹਾਰਨਪੁਰ ਜਾਣਾ ਸੀ, ਲੇਕਿਨ ਗੋਰਕਸ਼ਾ ਸੰਸਥਾ ਨੂੰ ਜਦੋਂ ਖਬਰ ਮਿਲੀ, ਨਾਕਾ ਲਾਇਆ ਗਿਆ ਤਾਂ ਟੈਂਕਰ ਰੋਕਿਆ ਗਿਆ, ਜਿਸ ਤੋਂ ਬਾਅਦ ਜਿਹੜੇ ਨੇ ਅੰਦਰੋਂ ਗੋਮਾਂਸ ਉਹਨਾਂ ਨੂੰ ਮਿਲਿਆ ਜ਼ਿੰਦਾ, ਤੁਸੀਂ ਕਹਿ ਸਕਦੇ ਹੋ ਬਈ ਗਾਵਾਂ ਬਰਾਮਦ ਹੋਈਆਂ, ਨੰਦੀ ਜਿਹੜੇ ਨੇ ਬਰਾਮਦ ਹੋਏ। ਹਾਲਾਂਕਿ ਪੁਲਿਸ ਨੇ ਜਿਹੜਾ ਫੜ ਕੇ ਮਾਮਲਾ ਦਰਜ ਕਰ ਲਿਆ ਤੇ ਹੁਣ ਸਾਰੀ ਛਾਨਬੀਨ ਜਿਹੜੀ ਆ ਉਹ ਕੀਤੀ ਜਾ ਰਹੀ।
ਮੇਰਾ ਜੀ ਵਿਕਾਸ ਕੰਬੋਜ, ਗਊ ਰਕਸ਼ਾ ਦਲ ਤੋਂ ਵਾਈਸ ਚੇਅਰਮੈਨ ਪੰਜਾਬ।
ਇਹ ਜਿਹੜੀ ਗੱਡੀ ਫੜੀ ਹੈ ਜੀ, ਕਿੱਥੋਂ ਦੀ ਫੜੀ ਹੈ, ਕੀ ਕੀ ਸੀ, ਕੀ ਹੈਗਾ?
ਇਹ ਨਾ ਜੀ ਅਸੀਂ ਵੈਸੇ ਖੜ੍ਹਦੇ ਹੁੰਦੇ ਹਾਂ, ਜਿਵੇਂ ਗਊਆਂ ਦੀ ਸੇਵਾ ਕਰਦੇ ਹੁੰਦੇ ਹਾਂ, ਰਾਤ ਨੂੰ ਟਰੱਕ ਟਰੁੱਕ ਸਾਨੂੰ ਮਿਲ ਜਾਂਦੇ ਆ ਗਾਵਾਂ ਦੇ, ਕਿਉਂਕਿ ਤਸਕਰੀ ਦਾ ਮਾਮਲਾ ਬਹੁਤ ਚੱਲ ਰਿਹਾ ਪੰਜਾਬ ਦੇ ਵਿੱਚ, ਤਾਂ ਉਸ ਕਾਰਨ ਅਸੀਂ ਟਰੱਕਾਂ ਦੀ ਪਛਾਣ ਅਲੱਗ ਹੀ ਹੁੰਦੀ ਹੈ ਇਹਨਾਂ ਦੀ ਤਸਕਰੀ ਵਾਲਿਆਂ ਦੀ। ਤਾਂ ਉਸ ਕਰਕੇ ਅਸੀਂ ਖੜ੍ਹੇ ਸੀਗੇ ਅਤੇ ਸਾਨੂੰ ਇਹ ਟਰੱਕ ਆਉਂਦਾ ਦਿਖਾਈ ਦਿੱਤਾ। ਸਾਡੇ ਸਤੀਸ਼ ਕੁਮਾਰ ਜੀ ਜਿਹੜੇ ਰਾਸ਼ਟਰੀ ਅਧਿਅਕਸ਼ ਹੈ ਗਊ ਰਕਸ਼ਾ ਦਲ ਦੇ, ਉਹਨਾਂ ਵੱਲੋਂ ਵੀ ਸੂਚਨਾ ਸੀਗੀ ਅਤੇ ਹਨੀ ਪਾਤੜਾ ਜੀ ਸਾਡੇ ਜਿਹੜੇ ਵਾਈਸ ਉਪ ਪ੍ਰਧਾਨ ਹੈ ਆਪਣਾ ਗਊ ਰਕਸ਼ਾ ਦਲ ਪੰਜਾਬ ਦੇ, ਉਹਨਾਂ ਵੱਲੋਂ ਵੀ ਸੂਚਨਾ ਸੀ ਵੀ ਇੱਕ ਗੱਡੀ ਨੰਬਰ ਚੌਂਹਠ ਜ਼ੀਰੋ ਚਾਰ ਵੀ ਇੱਥੋਂ ਹੋ ਕੇ ਜਾ ਸਕਦੀ ਹੈ। ਤਾਂ ਸਾਨੂੰ ਤਕਰੀਬਨ ਇਹ ਦੋ ਢਾਈ ਵਜੇ ਸਾਨੂੰ ਇੱਥੇ ਰੋਡ 'ਤੇ ਮਿਲੀ ਗੱਡੀ, ਤਾਂ ਇਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ। ਇਹਨਾਂ ਨਾਲ ਇੱਕ ਪਾਸਰ ਵੀ ਸੀਗੇ ਜਿਹੜੇ ਸਿਲਵਰ ਰੰਗ ਦੀ ਗੱਡੀ ਸੀਗੀ, ਤਾਂ ਉਹ ਅੱਗੇ ਲੈ ਕੇ ਕੱਢ ਗਏ ਅਤੇ ਅਸੀਂ ਟਰੱਕ ਰੋਕਣ ਦੀ ਕੋਸ਼ਿਸ਼ ਕੀਤੀ। ਅਸੀਂ ਪੁਲਿਸ ਪਾਰਟੀ ਨੂੰ ਇੱਕ ਸੌ ਬਾਰਾਂ 'ਤੇ ਡਾਇਲ ਕੀਤਾ, ਦਸ ਮਿੰਟ 'ਚ ਪੁਲਿਸ ਆ ਗਈ ਸੀਗੀ। ਦਸ ਮਿੰਟ ਦੇ ਅੰਦਰ ਅੰਦਰ ਪੁਲਿਸ ਆ ਗਈ। ਫਿਰ ਅਸੀਂ ਮਿਲ ਕੇ ਉਹਨਾਂ ਨੂੰ ਟਰੱਕ ਨੂੰ ਰੁਕਵਾਇਆ, ਰੁਕਵਾ ਕੇ ਉਹਦੇ ਚੈੱਕ ਕੀਤਾ ਗਾਂ ਵੀ ਉਹਦੇ ਵਿੱਚ ਕੀ ਹੈ, ਅਤੇ ਉਹ ਕਹਿੰਦਾ ਗਾਵਾਂ ਹੈ। ਅਤੇ ਮੈਂ ਕਿਹਾ ਕਿੱਥੇ ਲੈ ਕੇ ਜਾ ਰਹੇ ਹੋ? ਕਹਿੰਦਾ ਇਹ ਨਹੀਂ ਪਤਾ ਜੀ ਮੈਨੂੰ, ਮੈਂ ਡਰਾਈਵਰ ਹਾਂ ਅਤੇ ਜਿਹੜੀ ਗੱਡੀ ਅੱਗੇ ਗਈ ਹੈ ਉਹ ਮਾਲਕ ਹੈ। ਅਤੇ ਅਸੀਂ ਚੈੱਕ ਕੀਤਾ ਪੁਲਿਸ ਪਾਰਟੀ ਨਾਲ ਲੈ ਕੇ, ਤਾਂ ਚੈੱਕ ਕੀਤਾ ਵਿੱਚ ਛੇ ਢੱਟੇ ਸੀਗੇ, ਛੇ ਗਾਵਾਂ ਸੀ ਜਿਹੜੀ ਬਿਲਕੁਲ ਹੀ ਫੰਡਰ ਸੀਗੀਆਂ, ਕੱਟਣ ਲਈ ਜਾ ਰਹੀਆਂ ਸੀ ਮੇਵਾਤ।
ਤਾਂ ਉਸ ਨੂੰ ਅਸੀਂ ਫੜ ਕੇ ਫਿਰ ਪੁਲਿਸ ਪਾਰਟੀ ਨੂੰ ਦ- ਹਵਾਲੇ ਕਰਤਾ ਤੇ ਬੰਦਾ ਹੁਣ ਪੁਲਿਸ ਪਾਰਟੀ ਲੈ ਗਈ ਸੀ ਗਊਸ਼ਾਲਾ 'ਚ। ਅਸੀਂ ਖਾਕਟਾ ਗਊਸ਼ਾਲਾ ਟਰੱਕ ਖਾਲੀ ਕਰਕੇ ਤੇ ਟਰੱਕ ਵੀ ਉਹਨਾਂ ਦੀ ਸਪੁਰਦ ਕਰਾਤਾ ਗਊਸ਼ਾਲਾ 'ਚ।
ਤੇ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈਗਾ?
ਪੁਲਿਸ ਨੇ ਮਾਮਲਾ ਦਰਜ ਕਰ ਲਿਆ ਜੀ, ਉਹਨਾਂ ਦੇ ਜਿਹੜੀ ਧਾਰਾ ਬਣਦੀਆਂ ਸੀਗੀਆਂ ਉਹ ਲਾਤੀਆਂ। ਤੇ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਾਂ ਜਾਂ ਬਾਰ-ਬਾਰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਐਸਐਸਐਫ ਲਾਈ ਵੀ ਹੈ, ਉਹ ਵੀ ਗਊ ਰਕਸ਼ਾ ਦੇ ਵਿੱਚ ਕੰਮ ਲਾਣੀ ਚਾਹੀਦੀ ਹੈ। ਬਹੁਤ ਵਧੀਆ ਕੰਮ ਕਰ ਰਹੀ ਹੈ ਪੰਜਾਬ ਸਰਕਾਰ, ਪੰਜਾਬ ਪੁਲਿਸ ਵੀ ਵਧੀਆ ਅ, ਯੋਗਦਾਨ ਦੇ ਰਹੀ ਹੈ ਹੁਣ, ਕਿਉਂਕਿ ਅਸੀਂ ਜਦੋਂ ਕਾਲ ਕੀਤੀ ਹੈ ਨਾ ਤਾਂ ਕਦੀ ਪਹਿਲਾਂ ਇਹੋ ਜਿਹਾ ਕੰਮ ਨਹੀਂ ਹੋਇਆ, ਉਹ ਦਸ ਮਿੰਟ ਦੇ ਅੰਦਰ ਅੰਦਰ ਸਾਰੇ ਪਹੁੰਚ ਗਏ ਸੀ ਉਰੇ। ਤਾਂ ਸਾਨੂੰ ਬਹੁਤ ਖੁਸ਼ੀ ਹੋਈ, ਪੁਲਿਸ ਸਾਡਾ ਸਾਥ ਦੇ ਰਹੀ ਸੀ।
ਹੁਣ ਇਹ ਜਿਹੜੀਆਂ ਗਾਵਾਂ ਮ- ਜਿਹੜੀਆਂ ਸੰਡ ਹੈ ਨੰਦੀ, ਕਿਹਨੂੰ ਰੱਖ ਕਿੱਥੇ ਰੱਖਿਆ ਗਿਆ ਜੀ?
ਇਹ ਜੀ ਗਊਸ਼ਾਲਾ ਦੇ ਵਿੱਚ ਖਾਲੀ ਕਰਿਆ ਜੀ, ਉੱਥੇ ਉਹਨਾਂ ਦਾ ਡਾਕਟਰੀ ਮੁਆਇਨਾ ਕਰਕੇ ਉਹਦਾ ਪਰਚਾ ਜਿਹੜਾ ਰਿਪੋਰਟ ਦੇ ਨਾਲ ਲੱਗੂਗਾ, ਪਰਚਾ ਦਰਜ ਜਿਹੜਾ ਹੋਇਆ ਉਹਦੀ ਰਿਪੋਰਟ ਉਹਦੇ ਨਾਲ ਲੱਗੂਗੀ।
ਸਾਡੇ ਕੋਲ ਅ, ਵਿਕਾਸ ਕੰਬੋਜ, ਜੋ ਕਿ ਜੋੜੀਆਂ ਪੱਠੀਆਂ ਦਾ ਰਹਿਣ ਵਾਲਾ ਪਟਿਆਲੇ ਦਾ, ਅ, ਜਿਹੜਾ ਕਿ ਗਊ ਰਕਸ਼ਾ ਦਲ ਦਾ ਵਾਈਸ ਚੇਅਰਮੈਨ ਹੈ, ਉਹਨਾਂ ਨੇ ਗੱਡੀ ਇੱਕ ਕੈਂਟਰ ਨੰਬਰ ਐਚ ਆਰ ਪੰਤਾਲੀ ਸੀ ਚੌਂਹਠ ਚਾਰ ਰੋਕੀ ਸੀ, ਜਿਹਦੇ ਵਿੱਚ ਅੱਠ ਗਊਆਂ, ਛੇ ਨੰਦੀ ਬੈਲ ਅ, ਤਿਹਾ ਇਕਿਆਸੀਆਂ ਦੇ ਤਿਹਾਈਆਂ ਅ, ਲੋਡ ਕੀਤੀਆਂ ਹੋਈਆਂ ਸੀ। ਉਹਨਾਂ ਦੇ ਬਿਆਨ ਤੇ ਮੁਕੱਦਮਾ ਨੰਬਰ ਉਨੱਤੀ ਮਿਤੀ ਛੇ ਚਾਰ ਪੱਚੀ ਦਰਜ ਰਜਿਸਟਰਡ ਕੀਤਾ ਗਿਆ ਹੈ, ਜਿਸ ਦੇ ਡਰਾਈਵਰ ਜਿਹੜਾ ਬੰਟੀ ਰਾਮ ਸਨ of Gian Chand, ਵਾਸੀ ਇੰਦਰੀ, ਜ਼ਿਲ੍ਹਾ ਕਰਨਾਲ, ਮੌਕੇ 'ਤੇ ਕਾਬੂ ਕਰਕੇ ਉਹਦੀ ਅਰੈਸਟ ਪਾਈ ਗਈ।
ਤੇ ਕੁਝ ਪਤਾ ਲੱਗਿਆ ਸਰ, ਕਿੱਥੋਂ ਦੀ ਲਿਆ ਰਹੇ ਸੀ ਇਹ, ਕਿੱਥੇ ਲੈ ਕੇ ਜਾ ਰਹੇ ਸੀ?
ਹਾਲੇ ਜੋ ਉਹਨਾਂ ਦੇ ਬਿਆਨ ਮੁਤਾਬਕ ਹੈ, ਇਹ ਰਾਜਸਥਾਨ ਅ, ਲੈ ਕੇ ਜਾ ਰਹੇ ਸੀ। ਬਾਕੀ ਸਾਡੀ ਤਫਤੀਸ਼ ਚੱਲ ਰਹੀ ਹੈ ਤੇ ਜੋ ਪੁੱਛਗਿੱਛ ਦੇ ਵਿੱਚ ਆਏਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ ਸਰ?
ਸਾਨੂੰ ਸਵਾ ਕੁ ਦਸ ਵਜੇ ਕੱਲ੍ਹ।
ਹੁਣ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸਰ, ਡਰਾਈਵਰ ਚਾਲਕ ਨੂੰ?
ਨਹੀਂ, ਉਹ ਬੇਲੇਬਲ ਐਫਐਂਸ ਸੀਗਾ ਤੇ ਉਹਦੀ ਜ਼ਮਾਨਤ ਲੈ ਲਈ ਸੀ।
ਇਹਦੇ ਖਿਲਾਫ ਪਹਿਲੇ ਵੀ ਕੋਈ ਮਾਮਲੇ ਦਰਜ ਹੈ ਸਰ ਇਹਦਾ ਗਊ?
ਨਹੀਂ, ਹਾਲੇ ਤੱਕ ਕੋਈ ਐਸੀ ਗੱਲ ਸਾਹਮਣੇ ਨਹੀਂ ਆਈ।